ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਚਾਰ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ।
ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਬਾਈ ਵਧੀਆ ਬਾਈ। ਬਾਈ ਨਾਂ ਕਰਨਾ, ਪਿੰਡ ਧੌਲਾ ਤੇ ਜ਼ਿਲ੍ਹਾ ਬਰਨਾਲਾ ਬਾਈ।
ਠੀਕ ਆ, ਤੇ ਨੇੜੇ ਬਰਨਾਲਾ ਹੀ ਰਹਿ ਜਾਂਦਾ।
ਬਾਈ ਨੇੜੇ ਬਰਨਾਲਾ, ਇਧਰੋਂ ਤਪਾ ਆ ਜਾਂਦਾ।
ਮੋਬਾਈਲ ਨੰਬਰ ਬੋਲ ਦਿਓ।
ਬਾਈ 90415 63117।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇ ਨੇ, ਕਿੰਨੀ ਕੁ ਉਮਰ ਹੈ ਜੀ?
ਬਾਈ ਇਹਦੀ ਉਮਰ 8 ਮਹੀਨਿਆਂ ਦੀ ਆ।
ਠੀਕ ਆ ਬਾਈ, ਕਿਹੜੇ ਟੀਕੇ ਦੀ ਹੈ ਇਹ?
ਬਾਈ ਆਪਾਂ ਨੂੰ ਲਿਆਂਦੀਆਂ ਹੀ ਆ, ਕੁਛ ਨਹੀਂ ਪਤਾ।
ਓਕੇ, ਮਾਂ ਦਾ ਦੁੱਧ ਕਿੰਨਾ ਕੁ ਸੀ?
ਬਈ ਮਾਂ ਦਾ ਇਹ 30 ਕਿਲੋ ਦਾ।
ਠੀਕ ਆ, ਫੇਸ ਬੜਾ ਪਿਆਰਾ ਹਨਾ, ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਬਹੁਤ ਚੰਗੀ ਆ, ਦੰਦੋਂ ਖੀਰੀ ਆ ਹੈ, ਝੋਲੀ ਸਾਫ।
ਹਾਂ ਹਾਂ ਬਾਈ, ਖੀਰੀ ਆ ਬਾਈ, ਦੰਦੋਂ ਬਾਈ ਖੀਰੀ ਆ। ਝੋਲੀ ਬਾਈ ਚਾਰ ਥਾਣੀ ਆ, ਪੰਜ ਕਿ ਨਿਸ਼ਾਨ ਵੀ ਨਹੀਂ ਬਾਈ ਚਾਰੇ ਵੱਛੀਆਂ ਦੇ।
ਹਾਂ, ਚਾਰੇ ਥਣ ਬਈ ਨਿੱਕੜਵੇਂ ਪੂਰੇ ਗੈਪ ਤੇ, ਫੇਸ ਬਿਊਟੀ ਕਮਾਲ ਦੀ ਆ, ਬੋਦੀ ਚੰਗੀ ਆ, ਫਰੰਟ ਫਰੰਟ ਚੰਗਾ, ਚੰਗੀ ਆ, ਸਮੀ ਭਲੀ ਆ ਵੱਛੀ।
ਫਾਰਮ ਚੋਂ ਲੈਤੀਆਂ ਬਾਈ।
ਓਕੇ ਠੀਕ ਆ, ਮੁੱਲ ਕੀ ਆ ਭਰਾ ਦਾ?
ਬਾਈ ਇਹਦਾ ਮੁੱਲ 22,000 ਰੁਪਇਆ ਰੱਖਿਆ ਗਾ, ਮਾਨਤਾਨ ਹੋ ਜੂ ਬਾਈ।
ਮਾਨਤਾਨ ਹੋ ਜੂ ਬਈ? 22,000 ਰੁਪਈਆ ਦਾ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਆਇਆ।
ਚੰਗੀ ਆ ਵੱਛੀ, ਤਕਰੀਬਨ 2 ਕੁ ਮਹੀਨਿਆਂ ਨੂੰ ਟੀਕਾ ਲੈ ਲਓ ਹਨਾ।
ਹਾਂ ਹਾਂ ਬਾਈ, ਵਧੀਆ ਗੌਰ ਹੋ ਗਈ ਬੱਚੀ।
ਥੋੜਾ ਜਿਹਾ weight ਗੇਨ ਕਰਨ ਦੀ ਲੋੜ ਆ ਬਾਈ, ਕੱਦ ਵੱਡ ਚੰਗਾ ਠੀਕ ਆ, ਤਕਰੀਬਨ ਮਹੀਨਾ 2 ਮਹੀਨਿਆਂ ਨੂੰ।
ਬਾਬਾ ਸਾਰਾ ਫਾਰਮ ਹੀ ਵੇਚਤਾ ਲੈ ਨੇ, ਆਈਓ ਲਿੱਸੀਆਂ ਆਈਆਂ ਹੋਈਆਂ ਖੜੀਆਂ ਆਈਆਂ।
ਠੀਕ ਆ, ਠੀਕ ਆ। ਅੱਗੇ ਭਰਾ 2 ਨੰਬਰ, ਕਿੰਨੀ ਉਮਰ ਹੈ ਇਹਦੀ?
ਬਈ ਇਹਦੀ ਉਮਰ ਹੈਗੀ 11 ਮਹੀਨਿਆਂ ਦੀ।
ਠੀਕ ਹੈ, ਕਿਹੜੇ ਟੀਕੇ ਦੀ ਹੈ ਬਾਈ?
ਬਈ ਇਹਦਾ ਵੀ ਨਹੀਂ ਕੁਛ ਪਤਾ ਆਪਾਂ ਨੂੰ।
ਮਾਂ ਦਾ ਦੁੱਧ ਕਿੰਨਾ ਸੀ?
ਬਈ ਇਹਦਾ 35 ਕਿਲੋ ਦਾ ਸੀਗਾ।
ਠੀਕ ਆ, ਵੱਛੀ ਚੰਗੀ ਆ ਨਾ, ਉਹ ਟੀਕੇ ਦੇ ਤਕਰੀਬਨ ਕਾਬਲ ਹੀ ਆ ਨਾ।
ਬਈ ਇਹਨੂੰ ਤਾਰਾਂ ਕੱਢੀ ਜਾਂਦੀ ਅੱਜ।
ਹੂੰ ਝੋਲੀ ਬਹੁਤ
ਪਿੰਕ ਨੋਜ਼ ਦੀ ਆ ਬਾਈ, ਤੇ ਫੇਸ ਬਿਊਟੀ ਦੇਖ ਬਾਈ ਬੱਚੀ ਦੀ, ਬਿਊਟੀ ਵੇਖੋ ਦੇਖ
ਪਿੰਕ ਨੋਜ਼ ਆ ਬਾਈ, ਕਹਿੰਦਾ ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਚੰਗਾ, ਬਾਕੀ ਤੋਰਾ ਹਾਂ ਉੱਪਰੋਂ ਵੀ ਪੱਧਰ ਆ।
ਪੇਟ ਬਈ ਢੂਈ ਹੈ ਇਹਦੀ,
ਸਹੀ ਗੱਲ ਆ, ਸਹੀ ਗੱਲ ਆ ਬਈ, ਸਹੀ ਗੱਲ।
ਚਮਕ ਦਮਕ ਦੇ ਬਈ ਬੱਚੀ ਚ ਕਿੰਨੀ ਆ, ਫੇਸ ਕੁਆਲਿਟੀ ਦੇਖ, ਪਿੰਕ ਨੋਜ਼ ਦੀ ਆ ਬਾਈ, ਮੂੰਹ ਤੋਂ ਖੀਰੀ ਆ।
ਫੇਸ ਬਹੁਤ ਚੰਗਾ, ਬਿਊਟੀ ਪੱਖ ਬਹੁਤ ਚੰਗੀ। ਮੁੱਲ ਕੀ ਇਹਦਾ ਫਿਰ?
ਬਈ ਇਹਦਾ ਮੁੱਲ ਰੱਖਿਆ ਹੈਗਾ ਆਪਾਂ 28,000 ਰੁਪਿਆ, ਮਾਨਤਾਨ ਹੋ ਜੂ ਬਾਈ।
ਮਾਨਤਾਨ ਹੋ ਜੂ ਬਈ? ਠੀਕ ਆ, 28,000 ਰੁਪਈਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋਈ।
ਇਹ ਚ ਵੀ ਮਾਨਤਾਨ ਹੋ ਜੂਗਾ।
ਠੀਕ ਆ, ਉਹ ਚੰਗੀ ਆ ਨਾ ਵੱਛੀ?
ਹਾਂ ਬੱਚੀ ਚੰਗੀ ਆ ਬਾਈ, ਚਾਰ ਹੀ ਥਾਣਾ, ਗੁਲਾਬੀ ਥਾਣਾ ਬਾਈ।
ਹਾਂ, ਅੱਗੇ ਤੇ ਹਾਂ ਦਿਖਾ ਦੇ ਬਾਈ। ਅੱਗੇ ਵੀਰੇ 3 ਨੰਬਰ, ਕਿੰਨੀ ਉਮਰ ਆ?
ਬਈ ਇਹਦੀ ਉਮਰ ਹੈਗੀ 13 ਮਹੀਨਿਆਂ ਦੀ, ਆ ਵੀ ਮੂੰਹ ਤੋਂ ਖੀਰੀ ਆ, ਪੂਰੀ ਫੁੱਲ ਰਾਜੀ ਆ, ਫਾਰਮ ਚੋਂ ਆਈ, ਫਾਰਮ ਚੋਂ ਇਹ ਸਿੰਘ ਨਹੀਂ ਦਿਖਾਏ ਗਏ ਯਾਰ ਉਹ।
ਰਾਜੀ ਰੂਜੀ ਬਹੁਤ ਆ ਨਾ। ਕੱਦ ਵੱਡ ਰਾਜ, ਕੱਲੇ ਸਿੰਗਾਂ ਦੀ ਘਾਟ ਮਾਰਦੀ ਆ।
ਬਈ ਇਹਦਾ ਹੁਣ ਵੀ ਤਾਂ ਕੱਟੇ ਜਾਣਗੇ ਯਾਰ, ਵੀ ਘੁੰਨੀ ਹੋ ਜੂ।
ਨਹੀਂ ਬੱਚੀ ਦਾ ਤਾਂ ਕੋਈ ਲੇਖਾ ਹੀ ਨਹੀਂ ਲੈ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ ਚਾਰੇ ਵਿੱਥੀ ਤੇ।
ਇਹ ABS ਦੇ ਪੇਪਰ ਦੀ ਆ।
ਠੀਕ ਆ, ਚੰਗੇ ਸੀਮਣ ਦੀ ਆ, ਰਾਜੀ ਰੂਜੀ ਫੁੱਲ ਆ, ਫੇਸ ਬਿਊਟੀ ਕਮ।
ਫੇਸ ਕੁਆਲਿਟੀ ਦੇਖ ਬਾਈ, ਜਿਵੇਂ ਐਡਾ ਕੱਦ ਆ ਬੱਚੀ ਚ, ਜਾਂ ਚਮਕ ਦੇਖ ਬਾਈ ਬੱਚੀ ਚ ਕਿੰਨੀ ਆ। ਪਹਿਲੀ ਗੱਲ ਚਮਕ ਪੂਰੀ ਫੁੱਲ ਆ ਬੱਚੀ ਚ, ਪੂਰੀ ਫੁੱਲ ਜਾਨ ਚ ਆ ਗਈ, ਕਿਸੇ ਵੱਲੋਂ ਘੱਟ ਨਹੀਂ ਹੈਗੀ ਬੱਚੀ ਦੇ ਬਾਈ, ਖੜਨੀ ਹੈ ਬੱਚੀ ਕਿੰਨੀ ਚੰਗੀ ਹੈਗੀ।
ਸਹੀ ਗੱਲ ਆ ਬਈ, ਸਹੀ ਗੱਲ। ਰਾਜੀ ਚਮਕ ਦਮਕ। ਸਹੀ ਆ, ਹਾਂ ਸਹੀ ਗੱਲ ਆ। ਮੁੱਲ ਭਰਾ ਦਾ?
ਬਈ ਇਹਦਾ ਮੁੱਲ 30,000 ਰੁਪਿਆ ਗਾ।
ਮਾਨਤਾਨ ਹੋ ਜਾਊਗਾ?
ਮਾਨਤਾਨ ਕਰ ਦਾਂਗੇ ਬਈ।
30,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ
ਬਈ ਲੋਕ 40 40,000 ਰੁਪਏ ਕਰਦੇ ਆਗੇ ਮੁੱਲ ਇਹਨੇ ਛੇਈਆਂ ਬੈਠਾਂ ਦਾ ਤਾਂ।
ਰਾਜੀ ਸਹੀ ਗੱਲ ਆ, ਰਾਜੀ ਰੂਜੀ ਬਹੁਤ।
ਬਈ ਆ ਵੀ ਤਾਰਾਂ ਕੱਢੀ ਜਾਂਦੀ ਆ।
ਝੋਲੀ ਚੰਗੀ ਆ ਨਾ?
ਝੋਲੀ ਚੰਗੀ ਆ ਬਈ।
ਅੱਗੇ ਸਹੀ ਗੱਲ।
ਪਿੰਡਾ ਦੇ ਬਈ ਕਿੰਨਾ ਤੇਰਾ ਵੱਛੀ ਦਾ ਯਾਰ। ਦੇਖ ਬਈ ਕਿੰਨੀ ਆ।
ਸਹੀ ਗੱਲ ਆ ਬਾਈ। ਅੱਗੇ ਵੀਰੇ ਲਾਸਟ 4 ਨੰਬਰ, ਕਿੰਨੀ ਕੁ ਉਮਰ ਹੈ ਜੀ?
ਬਈ ਆ ਦੋ ਦੰਦ ਆ।
ਦੋ ਦੰਦ ਆ ਜੀ।
ਆ ਬਈ ਫਾਰਮਾਂ ਤੋਂ ਸਮਾਈ ਨਹੀਂ ਹੋਈ ਯਾਰ ਇਹਦੀ।
ਅੱਛਾ।
ਹਾਂ।
ਕਿੰਨਾ ਕੁ ਦੁੱਧ ਸੀ ਮਾਂ ਥੱਲੇ ਬਾਈ?
ਬਈ ਮਾਂ ਦੇ ਦੁੱਧ ਦਾ ਸੱਚ ਨਹੀਂ ਮੰਨਣਾ, 30 ਕਿਲੋ ਸੀ ਮਾਂ ਦੇ ਦੁੱਧ ਦੇ ਥੱਲੇ।
ਠੀਕ ਆ।
ਲਿੱਸੀ ਲਿੱਸੀ ਆ ਕੱਲੀ।
ਮੁੱਲ ਭਰਾ ਦਾ?
ਬਈ ਇਹਦਾ ਮੁੱਲ 18,000 ਰੁਪਿਆ ਗਾ।
ਮਾਨਤਾਨ ਹੋ ਜੂ?
ਮਾਂ ਦਾ ਲਿੱਸੀ ਲਿੱਸੀ ਆ ਯਾਰ।
18,000 ਰੁਪਿਆ ਮੁੱਲ
ਆ ਬਸ ਬਈ ਸਾਮੀ ਕੀ ਤੈਨੂੰ ਆਪ ਨੂੰ ਪਤਾ ਬਈ ਕਿਹੇ ਬਣ ਜਾਣੇ ਨੇ ਯਾਰ।
ਬੋਦੀ ਬਾਦੀ ਚੰਗੀ ਆ, ਬੱਚੀ ਚੰਗੀ ਆ, ਪ੍ਰਿੰਟ ਪ੍ਰਿੰਟ ਚੰਗਾ, ਤੋਰਾ ਤਾਰਾ ਚੰਗਾ। ਮੁੱਲ ਦਾ 18,000 ਰੁਪਿਆ, ਮਾਨਤਾਨ ਜ਼ਰੂਰ ਹੋ ਜੂ।
ਬਰੀਡ ਕੋਲੋਂ ਵੀ ਘੱਟ ਨਹੀਂ ਹੈਗੀ ਬੱਚੀ ਬਈ। ਠੀਕ ਹੈ ਨਾ, ਲਿੱਸੀ ਆ ਥੋੜੀ ਜਿਹੜੀ ਗੱਲ ਆ।
ਹਾਂ।
2 ਮਹੀਨੇ ਸਾਂਭ ਕੇ ਵੀ ਟੀਕਾ ਲੈ ਜਾਣਾ ਬੱਚੀ ਨੇ ਇਹਨੇ।
ਠੀਕ ਹੈ ਵੀਰੇ। ਵੀਰੇ ਜੇ ਕੋਈ ਚਾਰੋਂ ਇਕੱਠੀਆਂ ਲਵੇ ਚੰਗਾ ਮਾਨਤਾਨ ਹੋ?
ਬਈ ਚੰਗਾ ਮਾਨਤਾਨ ਹੋ ਜਾਊਗਾ।
ਠੀਕ ਆ ਬਾਈ।
ਹਾਂ।
ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।